ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ। ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਤ ਨਹੀਂ ਹੈਗੀ। ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗੁਰਦਾਸਪੁਰ ਦੀ, ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ ਵੀਹ ਬਾਈ ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਦੇ, ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ। ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਆ, ਉਹਨਾਂ ਕਿਹਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਂਦੇ, ਪਰ ਸਾਨੂੰ ਕੰਮ ਕਰਨ ਦੇ ਉਹ ਥਾਂ ਦਿੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ।
ਕਮੇਟੀ ਪੰਜਾਬ ਦੇ ਯਾਰੂ ਉਹਦੇ ਬਹੁਤ ਬਲਾਣਾ ਡੱਕੀਆਂ ਗਈਆਂ ਜੀ, ਬਹੁਤ ਬਲਾਣਾ। ਆਹ ਵੇਖੋ ਪ੍ਰਸ਼ਾਸਨ ਗੰਦੀ ਕਰਤੂਤ।
ਅਸੀਂ ਮੰਨ ਕੇ ਆਏ ਵੀ ਉੱਥੇ ਕੰਮ ਕਰੋ। ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ, ਗੁਰਦਾਸਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕ ਕੇ ਉਹ ਪਾਸੇ ਛੱਡੀ, ਉੱਥੇ ਕੰਮ ਕਰੀ ਜਾਓ। ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਹੈ ਤੇ ਉਹਨਾਂ ਦਾ ਜਿਹੜੀਆਂ ਆ ਕੇ ਤੇ ਕਬਜ਼ਾ ਕਰ ਲਓ। ਹੁਣ ਲੋਕਾਂ ਨੇ ਝੋਨੇ ਲਾਏ, ਖਰਚਾ ਕਰਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ, ਉਹਨੂੰ ਪੈਸੇ ਵੀ ਨਾ ਮਿਲਣ, ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ, ਤਬਾਹੀ ਕਰਦੇ ਜੇ, ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ, ਇਹ ਠੀਕ ਨਹੀਂ ਜੇ।
ਕਮੇਟੀ ਪੰਜਾਬ ਦੇ ਯਾਰੂ ਉਹਦੇ ਬਹੁਤ ਬਲਾਣਾ ਡੱਕੀਆਂ ਗਈਆਂ ਜੀ, ਬਹੁਤ ਬਲਾਣਾ।
ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ, ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐਂ ਲੱਗਦਾ ਡੀਸੀ ਆ, ਆਈਏਐਸ ਅਫਸਰ ਆ, ਇਹ ਗੱਲ ਕੁ ਕਰੇ ਉੱਤੇ ਭਗਵੰਤ ਮਾਨ ਨਾਲ, ਇਹ ਗੱਲ ਕਰੇ ਸੈਕਟਰੀ ਨਾਲ, ਸੈਕਟਰੀਏਟ ਦੇ ਵਿੱਚ ਨਿਬੇੜਾ ਕਿਉਂ ਨਹੀਂ ਹੋ ਸਕਦਾ?
ਆਹ ਵੇਖੋ ਪ੍ਰਸ਼ਾਸਨ ਗੰਦੀ ਕਰਤੂਤ।
ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਅੰਦਰ ਕੋਈ ਭੈੜ ਆ। ਇਹ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ, ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗੁਰਦਾਸਪੁਰ ਦੇ ਵਿੱਚ ਮਰੇ ਉਦਣ ਭਗਵੰਤ ਮਾਨ ਦੀ ਵੀ ਜਾਤ ਜਾਤ ਖੁੱਲੂਗੀ।
ਕਮੇਟੀ ਪੰਜਾਬ ਦੇ ਯਾਰੂ ਉਹਦੇ ਬਹੁਤ ਬਲਾਣਾ ਡੱਕੀਆਂ ਗਈਆਂ ਜੀ, ਬਹੁਤ ਬਲਾਣਾ।
ਤੇ ਸਾਨੂੰ ਲੱਗਦਾ ਵੀ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ, ਸਾਨੂੰ ਇੱਦਾਂ ਲੱਗਦਾ, ਕਿਉਂਕਿ ਜਦੋਂ
ਆਹ ਵੇਖੋ ਪ੍ਰਸ਼ਾਸਨ ਗੰਦੀ ਕਰਤੂਤ।